ਜਗਤ ਜਲੰਦੇ ਦੀ ਸਾਰ ਕਰਦੇ ਕਰਦੇ ਧੰਨਗੁਰੁਨਾਨਕ ਦੇਵ ਮਹਾਰਾਜ ਜੀ ਇੱਕ ਆਪਣੇ ਸੇਵਕ ਦੇ ਘਰ, ਆਪਣੇ ਪਿਆਰੇ ਦੇ ਘਰ ਪਹੁੰਚਦੇ ਨੇ। ਇੱਕ ਤੁਸੀਂ ਪਿਆਰਿਓ ਇਤਿਹਾਸ ਦੇ ਵਿੱਚ ਨਾਮ ਸੁਣਿਆ ਹੋਣਾ ਅਜੀਤਾ ਰੰਧਾਵਾ, ਜੋ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬੜਾ ਅਨਿੰਨ ਸੇਵਕ ਹੋਇਆ, ਬੜਾ ਪਿਆਰ ਵਾਲਾ ਸਿੱਖ ਹੋਇਆ ਅਜੀਤਾ ਰੰਧਾਵਾ। ਉਹ ਜਿਹੜਾ ਸੇਵਕ ਹੈ ਜਿਸ ਦੇ ਘਰ ਗੁਰੂ ਪਾਤਸ਼ਾਹ ਜੀ ਪਹੁੰਚੇ ਨੇ, ਉਸ ਦਾ ਨਾਮ ਹੈ ਸੁਖੀ ਰੰਧਾਵਾ। ਜਿਹੜਾ ਸੁਖੀ ਰੰਧਾਵਾ ਹੈ, ਇਹ ਅਜੀਤੇ ਰੰਧਾਵੇ ਦਾ ਰਿਸ਼ਤੇਦਾਰ ਹੈ। ਗੁਰੂ ਪਾਤਸ਼ਾਹ ਜੀ ਨੂੰ ਘਰ ਆਇਆਂ ਵੇਖ ਕੇ ਨਾਲ ਭਾਈ ਬਾਲਾ ਸਾਹਿਬ ਜੀ ਨੇ, ਨਾਲ ਭਾਈ ਮਰਦਾਨਾ ਸਾਹਿਬ ਜੀ ਨੇ, ਗੁਰੂ ਪਾਤਸ਼ਾਹ ਜੀ ਨੂੰ ਘਰ ਆਇਆਂ ਵੇਖ ਕੇ ਨਾ ਇਹਦੇ ਮਨ ਵਿੱਚ ਬੜਾ ਚਾਅ ਚੜਿਆ। ਇਹ ਆਪਣੇ ਘਰ ਦੇ ਵਿੱਚ ਆਪਣੀ ਘਰਵਾਲੀ ਦੇ ਸਮੇਤ, ਆਪਣੇ ਪੰਜ ਸਾਲਾਂ ਦੇ ਬੇਟੇ ਸਮੇਤ ਆਪਣੇ ਘਰ ਰਹਿੰਦਾ ਹੈ। ਗੁਰੂ ਪਾਤਸ਼ਾਹ ਜੀ ਦਾ ਬੜਾ ਆਦਰ ਸਨਮਾਨ ਕੀਤਾ, ਚਰਨਾਂ ਤੇ ਨਮਸਕਾਰ ਕੀਤੀ ਤਿੰਨਾਂ ਨੇ। ਦੁਪਹਿਰ ਦਾ ਵੇਲਾ ਹੈ, ਬੜੇ ਪਿਆਰ ਭਾਵਨਾ ਸ਼ਰਧਾ ਦੇ ਨਾਲ ਪ੍ਰਸ਼ਾਦ ਪਾਣੀ ਛਕਾਇਆ। ਗੁਰੂ ਪਾਤਸ਼ਾਹ ਜੀ ਦੁਪਹਿਰ ਦਾ ਵੇਲਾ ਹੋਣ ਕਰਕੇ ਦੂਰੋਂ ਆਏ ਸੀਗੇ, ਸਰੀਰ ਥੋੜਾ ਥੱਕਿਆ ਸੀ। ਲੰਗਰ ਪਾਣੀ ਛਕਿਆ, ਪ੍ਰਸ਼ਾਦਾ ਛਕਿਆ ਤੇ ਆਰਾਮ ਵਸ ਹੋ ਗਏ। ਗੁਰੂ ਪਾਤਸ਼ਾਹ ਜੀ ਨੇ ਸ਼ਾਮ ਤੱਕ ਆਰਾਮ ਕੀਤਾ। ਜਦੋਂ ਉੱਠੇ, ਉੱਠ ਕੇ ਆਪਣਾ ਇਸ਼ਨਾਨ ਪਾਣੀ ਕੀਤਾ। ਭਾਈ ਬਾਲਾ ਸਾਹਿਬ ਤੇ ਭਾਈ ਮਰਦਾਨਾ ਸਾਹਿਬ ਜੀ ਨੇ ਇਸ਼ਨਾਨ ਪਾਣੀ ਕੀਤਾ ਤੇ ਆਪਣੀ ਮੌਜ ਦੇ ਵਿੱਚ ਸੁਖੀ ਰੰਧਾਵੇ ਦੇ ਘਰ ਬੈਠੇ ਨੇ। ਹੁੰਦਾ ਕੀ ਹੈ, ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆਂ ਐਵੇਂ ਕਰ, ਇਹਦੇ ਘਰ ਦੀਆਂ ਸਾਰੀਆਂ ਕੰਧਾਂ ਢਾਹ ਦੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਜੀ ਇਹ ਗਰੀਬ ਦਾ ਘਰ ਤਾਂ ਪਹਿਲੇ ਕੱਚਾ ਹੈ ਸਾਰਾ, ਕੱਚੀਆਂ ਕੰਧਾਂ ਨੇ ਗਾਰੇ ਦੀਆਂ, ਆਪ ਜੀ ਬੋਲ ਰਹੇ ਹੋ ਢਾਹ ਦਿਓ।
ਗੁਰੂ ਪਾਤਸ਼ਾਹ ਜੀ ਕਹਿੰਦੇ, ਤੇ ਮਰਦਾਨਿਆ, ਤੇਰਾ ਫਰਜ਼ ਹੈ ਸਾਡਾ ਹੁਕਮ ਮੰਨਣਾ, ਚੱਲ ਹੁਕਮ ਮੰਨ। ਭਾਈ ਮਰਦਾਨਾ ਸਾਹਿਬ ਜੀ ਉੱਠਦੇ ਨੇ, ਵਾਰੀ-ਵਾਰੀ ਅਨੁਸਾਰ ਸਾਰੀਆਂ ਕੰਧਾਂ ਢਾਹ ਦਿੰਦੇ ਨੇ। ਉਹ ਵੀ ਦੋਨੇ ਜੀ ਖੜੇ ਇਸ ਕੌਤਕ ਨੂੰ ਤੱਕ ਰਹੇ ਨੇ। ਪਿਆਰ ਵਾਲੇ ਨੇ, ਸ਼ਰਧਾ ਵਾਲੇ ਨੇ, ਗੁਰੂ ਤੇ ਭਰੋਸਾ ਹੈ, ਮਾੜਾ ਜਿੰਨਾ ਵੀ ਸ਼ੰਕਾ ਨਹੀਂ। ਕੋਈ ਸਵਾਲ ਹੀ ਨਹੀਂ ਕੀਤਾ ਗੁਰੂ ਪਾਤਸ਼ਾਹ ਜੀ ਨੇ ਕਿ ਕਿਉਂ ਢਵਾ ਰਹੇ ਹੋ, ਕਿਉਂਕਿ ਸ਼ਰਧਾ ਹੈ ਪੂਰੀ। ਸਾਰੀਆਂ ਕੰਧਾਂ ਢਹਿ ਗਈਆਂ, ਕੱਚੀ ਛੱਤ ਸੀ ਉਹ ਵੀ ਹੇਠਾਂ ਗਿਰ ਗਈ। ਬਾਹਰ ਜਿਹੜੀਆਂ ਦੀਵਾਰਾਂ ਸਨ ਕੱਚੀਆਂ, ਉਹ ਵੀ ਢਾਹ ਦਿੱਤੀਆਂ। ਜਦੋਂ ਇੱਕ ਦੀਵਾਰ ਰਹਿ ਗਈ ਨਾ, ਉਦੋਂ ਗੁਰੂ ਪਾਤਸ਼ਾਹ ਜੀ ਕਹਿੰਦੇ, ਮਰਦਾਨਾ ਬਸ ਕਰ, ਇਹ ਦੀਵਾਰ ਇਹਨੂੰ ਆਪੇ ਢਾਉਣ ਦੇ। ਗੁਰੂ ਪਾਤਸ਼ਾਹ ਜੀ ਸੁੱਖੀ ਰੰਧਾਵੇ ਨੂੰ ਕਹਿਣ ਲੱਗੇ, ਪ੍ਰੇਮੀਆਂ, ਜਦੋਂ ਆਪਾਂ ਚਲੇ ਜਾਵਾਂਗੇ ਬਾਅਦ ਵਿੱਚ ਇਹ ਦੀਵਾਰ ਤੂੰ ਢਾਹ ਦੇਈਂ। ਕਹਿਣ ਲੱਗਾ, ਸੱਤ ਬਚਨ ਮਹਾਰਾਜ, ਕਿਉਂਕਿ ਭਾਵਨਾ ਹੈ, ਗੁਰੂ ਤੇ ਸ਼ੰਕਾ ਨਹੀਂ, ਬਚਨ ਮੰਨਿਆ, ਬਸ ਸੱਤ ਬਚਨ ਸੱਤ ਬਚਨ ਕਰੀ ਗਿਆ। ਕਹਿਣ ਲੱਗਾ, ਮਹਾਰਾਜ ਜੀ ਕੋਈ ਗੱਲ ਨਹੀਂ, ਜਦੋਂ ਆਪ ਜੀ ਜਾਵੋਗੇ ਤੇ ਮੈਂ ਇਹ ਵੀ ਕੰਧ ਢਾਹ ਦਿਆਂਗਾ, ਕੋਈ ਗੱਲ ਨਹੀਂ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਸੁੱਖੀ ਰੰਧਾਵਾ, ਹੁਣ ਆਪਾਂ ਇੱਕ ਲੰਬੀ ਯਾਤਰਾ ਤੇ ਜਾਣਾ, ਆਉਂਦੇ ਆਉਂਦੇ ਤੇਰੇ ਘਰ ਫੇਰ ਗੇੜਾ ਮਾਰਾਂਗੇ, ਉਦੋਂ ਤੇਰੇ ਵਧੀਆ ਮਹਿਲਾਂ ਦੇ ਵਿੱਚ ਰਹਾਂਗੇ। ਉਹਦੀ ਘਰ ਵਾਲੀ ਕਹਿਣ ਲੱਗੀ, ਸੱਚੇ ਪਾਤਸ਼ਾਹ, ਗਰੀਬਾਂ ਦਾ ਇਹ ਨਿਮਾਣਾ ਜਿਹਾ ਘਰ ਸੀ, ਕੱਚਾ ਘਰ ਸੀ, ਇਹ ਵੀ ਆਪ ਜੀ ਦੀ ਰਜ਼ਾ ਵਿੱਚ ਢਹਿ ਗਿਆ, ਚਲੋ ਜਿਵੇਂ ਆਪ ਜੀ ਦੀ ਖੁਸ਼ੀ। ਕੋਈ ਸ਼ੰਕਾ ਨਹੀਂ ਕੀਤਾ, ਪਿਆਰ ਵਾਲੇ ਸਨ। ਪਿਆਰੇ ਗੁਰੂ ਪਾਤਸ਼ਾਹ ਜੀ ਉੱਥੋਂ ਚਲੇ ਜਾਂਦੇ ਨੇ ਤੇ ਸੁੱਖੀ ਰੰਧਾਵੇ ਨੇ ਗੁਰੂ ਪਾਤਸ਼ਾਹ ਜੀ ਦਾ ਬਚਨ ਮੰਨ ਕੇ ਜਿਹੜੀ ਕੰਧ ਬਚ ਗਈ ਸੀ ਉਹਦੇ ਘਰ ਦੀ, ਉਹਨੂੰ ਵੀ ਢਾਹ ਦਿੱਤਾ। ਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ ਸੀ, ਕੰਧ ਨੂੰ ਢਾਹ ਕੇ ਹੇਠਾਂ ਤੋਂ ਮਿੱਟੀ ਪੁੱਟੀ।
ਉਸੇ ਤਰ੍ਹਾਂ ਗੁਰੂ ਪਾਤਸ਼ਾਹ ਦਾ ਬਚਨ ਮੰਨ ਕੇ ਉਹਨੇ ਕੰਧ ਢਾਹ ਕੇ ਹੇਠਾਂ ਤੋਂ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਪੁੱਟੀ ਜਾ ਰਿਹਾ, ਪੁੱਟੀ ਜਾ ਰਿਹਾ, ਨਾਲ ਇਹਦੀ ਘਰ ਵਾਲੀ ਲੱਗੀ ਹੋਈ ਹੈ। ਦੇਖਦਾ ਕੀ ਹੈ, ਇੱਕ ਘੜਾ ਨਜ਼ਰ ਆਉਂਦਾ, ਘੜਾ। ਇਸ ਨੇ ਆਲੇ ਦੁਆਲਿਓਂ ਮਿੱਟੀ ਹਟਾਈ, ਘੜੇ ਨੂੰ ਵਿੱਚੋਂ ਬਾਹਰ ਕੱਢਿਆ। ਘੜੇ ਦੇ ਉੱਤੇ ਛੋਟਾ ਜਿਹਾ ਢੱਕਣ ਹੈ। ਜਦੋਂ ਢੱਕਣ ਨੂੰ ਚੁੱਕਦਾ ਹੈ, ਕੀ ਦੇਖਦੇ ਨੇ? ਹੈਰਾਨੀਜਨਕ, ਵਿੱਚ ਸੋਨੇ ਦੀਆਂ ਮੋਹਰਾਂ ਨੇ, ਸੋਨੇ ਦੀਆਂ। ਹੈਰਾਨ ਹੋ ਜਾਂਦੇ ਨੇ, ਅੱਖਾਂ 'ਚੋਂ ਜਲ ਟਪਕਣ ਲੱਗ ਜਾਂਦਾ। ਦੋਨਾਂ ਜੀਆਂ ਦੇ ਨੇਤਰਾਂ 'ਚੋਂ ਜਲ ਰੁਕ ਨਹੀਂ ਰਿਹਾ ਪਿਆਰ ਦਾ। ਭਾਵ ਕਿ ਇਹਨਾਂ ਨੇ ਫਿਰ ਉੱਥੋਂ ਮੋਹਰਾਂ ਕੱਢੀਆਂ, ਉਹ ਮੋਹਰਾਂ ਵਰਤੀਆਂ, ਮੋਹਰਾਂ ਵਰਤ ਕੇ ਵਧੀਆ ਪੱਕਾ ਘਰ ਬਣਾਇਆ। ਤੇ ਇਤਿਹਾਸ 'ਚ ਲਿਖਿਆ ਕਿ ਗੁਰੂ ਪਾਤਸ਼ਾਹ ਜੀ ਜਦੋਂ ਵਾਪਸ ਆਏ ਸਨ ਯਾਤਰਾ ਤੋਂ, ਤੇ ਆਉਂਦੇ ਆਉਂਦੇ ਸੁੱਖੀ ਰੰਧਾਵੇ ਕੋਲ ਫੇਰ ਆਏ ਸਨ। ਪਿਆਰੋ, ਇਹ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ 'ਚ ਸਾਨੂੰ ਮਾੜਾ ਮੋਟਾ ਦੁੱਖ ਵੀ ਮਿਲ ਰਿਹਾ ਹੋਵੇ ਨਾ, ਫਿਰ ਵੀ ਉਹਦੇ ਰੰਗਾਂ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਉਹਦੇ ਰੰਗਾਂ ਤੇ, ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਦਾ। ਭਾਵੇਂ ਕਿ ਇਹ ਦਾਤ ਬਹੁਤ ਵੱਡੀ ਹੈ ਰਜ਼ਾ 'ਚ ਰਾਜੀ ਰਹਿਣਾ, ਪਰ ਫਿਰ ਵੀ ਇਹ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਠੀਕ ਹੈ ਜੀ, ਕਿਉਂਕਿ ਉਹਨਾਂ ਪਤੀ ਪਤਨੀ ਨੇ ਗੁਰੂ ਪਾਤਸ਼ਾਹ ਤੇ ਰੱਤੀ ਜਿੰਨਾ ਵੀ ਸ਼ੰਕਾ ਨਹੀਂ ਕੀਤਾ, ਤੇ ਗੁਰੂ ਨੇ ਪਹਿਲੇ ਢਾਹ ਕੇ ਫਿਰ ਉਹਦਾ ਸਾਰਾ ਕੁਝ ਹੀ ਬਣਾ ਦਿੱਤਾ। ਇਸ ਲਈ ਇਹੀ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਵਾਹਿਗੁਰੂ, ਸਾਨੂੰ ਵੀ ਸੁਮੱਤ ਮਿਲੇ, ਸਾਨੂੰ ਵੀ ਤੁਹਾਡੀ ਸਿੱਖੀ ਮਿਲੇ। ਠੀਕ ਹੈ ਨਾ? ਇਹ ਸਾਖੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਗੁਰੂ ਤੇ ਰੱਤੀ ਜਿੰਨਾ ਵੀ ਸ਼ੰਕਾ ਨਹੀਂ ਕਰਨਾ ਚਾਹੀਦਾ। ਠੀਕ ਹੈ, ਉਹ ਕੁਝ ਢਾਉਂਦਾ ਤੇ ਕੁਝ ਮਹਿੰਗਾ ਕਰਕੇ ਬਣਾ ਦਿੰਦਾ। ਠੀਕ ਹੈ ਨਾ? ਇਹ ਸੁੱਖੀ ਰੰਧਾਵਾ ਉਹ ਸੀ, ਅਜੀਤੇ ਰੰਧਾਵੇ ਦਾ ਰਿਸ਼ਤੇਦਾਰ ਸੀ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।